ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ Dhaliwal boutique ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਨਾਲ ਹੀ ਜਿਹੜੇ ਭੈਣ ਭਰਾ ਆਪਣੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਆ, ਬੈਲ ਆਈਕਨ ਦਾ ਜਿਹੜਾ ਬਟਨ ਉਹਨੂੰ ਪ੍ਰੈਸ ਕਰ ਲਿਓ, ਤਾਂ ਕਿ ਜਿਹੜੀ ਹਰ ਇੱਕ ਆਉਣ ਵਾਲੀ ਵੀਡੀਓ ਹੁੰਦੀ ਉਹਦਾ ਨੋਟੀਫਿਕੇਸ਼ਨ ਆ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਹੁਣ ਤੁਹਾਨੂੰ ਪਤਾ ਹੀ ਹੈ ਜੀ, ਤਿੰਨ ਚਾਰ ਵੀਡੀਓ ਆਪਾਂ ਅਪਲੋਡ ਕਰ ਚੁੱਕੇ ਹਾਂ, ਕਿਉਂਕਿ ਰੱਖੜੀ ਤੱਕ ਆਪਣੇ ਜਿਹੜੇ ਹੈਗਾ Dhaliwal boutique ਤੇ ਆਫਰ ਲੱਗਿਆ ਹੋਇਆ ਹੈਗਾ। ਤੁਸੀਂ ਜੋ ਵੀ ਸੂਟ ਤੁਹਾਨੂੰ ਪਸੰਦ ਆਉਂਦੇ ਆ, ਤੁਸੀਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਮੈਸੇਜ ਕਰ ਸਕਦੇ ਹੋ, ਕਿਉਂਕਿ ਕਾਟਨ ਦਾ ਜਿਹੜਾ ਸਟੱਫ ਆਪਾਂ ਕਲੀਅਰ ਕਰ ਰਹੇ ਹਾਂ, ਬਹੁਤ ਹੀ ਜ਼ਿਆਦਾ ਕੁਆਲਿਟੀ ਦਾ ਸੋਹਣਾ ਕੱਪੜਾ ਮਿਲੂਗਾ ਜੀ। ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਨਾਲ ਹੀ ਆਪਣੀ ਜਿਹੜੀ ਇੰਸਟਾਗ੍ਰਾਮ ਦੀ ਆਈਡੀ ਹੈਗੀ ਹੈ Dhaliwal ਡੈਸ਼ ਡੋਟ ਬੁਟੀਕ ਤੇ, ਉੱਥੇ ਜਾ ਕੇ ਤੁਸੀਂ ਆਪਣੇ ਚੈਨਲ ਨੂੰ ਫੋਲੋ ਕਰ ਲਓ। ਨਾਲ ਹੀ ਜਿਹੜੇ ਨਵੇਂ ਤੋਂ ਨਵੇਂ ਡਿਜ਼ਾਈਨ ਆਪਾਂ ਉੱਥੇ ਅਪਲੋਡ ਕਰਦੇ ਹਾਂ, ਤੁਸੀਂ ਦੇਖ ਸਕਦੇ ਹੋ, ਆਪਣੇ ਲਈ ਜਿਹੜਾ ਸੂਟ ਆਪਣੇ ਕੋਲ ਤਿਆਰ ਕਰਵਾ ਸਕਦੇ ਹੋ। ਪ੍ਰਿੰਟ ਸੂਟ ਲੈਣਾ ਲੈ ਸਕਦੇ ਹੋ, ਬਾਕੀ ਵਰਕ ਜੋ ਵੀ ਤੁਹਾਨੂੰ ਵਰਕ ਪਸੰਦ ਹੈ, ਕੱਪੜਾ ਪਸੰਦ ਹੈ, ਕੋਈ ਪ੍ਰਿੰਟ ਸੂਟ ਪਸੰਦ ਹੈ, ਤੁਸੀਂ ਆਪਾਂ ਨੂੰ ਡਾਇਰੈਕਟ ਮੈਸੇਜ ਕਰਕੇ ਆਪਣਾ ਸੂਟ ਹੈ ਜਿਹੜਾ ਬੁੱਕ ਕਰ ਸਕਦੇ ਹੋ। ਪੇਮੈਂਟ ਹੈ ਜਿਹੜੀ ਤੁਹਾਨੂੰ ਔਨਲਾਈਨ ਮੈਥਡ ਰਾਹੀਂ ਕਰਨੀ ਪਊਗੀ। ਤੁਸੀਂ ਹਾਫ ਪੇਮੈਂਟ ਕਰਕੇ ਆਪਣੇ ਕੋਲੋਂ ਜਿਹੜਾ ਸੂਟ ਔਡਰ ਕਰ ਸਕਦੇ ਹੋ। ਗਰਮੀਆਂ ਦੇ ਵਿੱਚ ਆਮ ਪਾਉਣ ਵਾਸਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਤੁਸੀਂ ਜਿਵੇਂ ਮਰਜ਼ੀ ਇਹਨਾਂ ਸੂਟਾਂ ਨੂੰ ਬਣਾ ਸਕਦੇ ਹੋ। ਬਹੁਤ ਹੀ ਘੱਟ ਰੇਟ ਦੇ ਵਿੱਚ ਆਪਾਂ ਤੁਹਾਡੇ ਲਈ ਇਹ ਸੂਟ ਲੈ ਕੇ ਆਏ ਹਾਂ। ਜੋ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤੇ ਜੀ ਨਾਲ ਦੀ ਨਾਲ ਆਪਣਾ ਜਿਹੜਾ ਔਡਰ ਹੈ ਪਲੇਸ ਕਰ ਲਿਆ ਕਰੋ। ਤੇ ਲਓ ਜੀ, ਸ਼ੁਰੂ ਕਰਦੇ ਆਪਾਂ ਤੁਹਾਨੂੰ ਸੂਟ ਦਿਖਾਉਣੇ। ਅੱਜ ਬਿਲਕੁਲ ਹੀ ਘੱਟ ਰੇਂਜ ਦੇ ਵਿੱਚ ਰਹਿਣਗੇ ਸੂਟ ਜਿਹੜੇ ਤਿੰਨ ਸੌ, ਚਾਰ ਸੌ, ਪੰਜ ਸੌ, ਇਹਨਾਂ ਵਿੱਚ ਤਿੰਨਾਂ ਜਿਹੜਾ ਰੇਟ ਹੋਊਗਾ ਇਹਨਾਂ ਦਾ ਤਿੰਨ ਸੌ, ਚਾਰ ਸੌ, ਪੰਜ ਸੌ ਇੱਥੋਂ ਤੱਕ ਦੇ ਸੂਟ ਹੋਣਗੇ ਜੀ। ਜੋ ਵੀ ਸੂਟ ਤੁਹਾਨੂੰ ਪਸੰਦ ਹੋਏ, ਆਪਣੇ ਕੋਲ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਸਕਦੇ ਹੋ ਜੀ, ਆਪਣਾ ਔਡਰ ਜਿਹੜਾ ਬੁੱਕ ਕਰ ਸਕਦੇ ਹੋ। ਲਓ ਜੀ, ਇਹ ਵੀ ਹੈਗੇ ਨੇ ਆਪਣੇ ਕੋਲ ਅੱਜ ਕਾਟਨ ਦੇ ਸੂਟ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ, ਦੇਖ ਸਕਦੇ ਹੋ। ਲਵੈਂਡਰ ਜਿਹੇ ਕਲਰ ਦਾ ਸੂਟ ਹੈ, ਇਸ ਦੀ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ। ਇਸ ਤਰ੍ਹਾਂ ਦੀ ਆਲ ਓਵਰ ਸੂਟ ਰਹਿਣਗੇ ਜੀ ਸਾਰੇ, ਅੱਜ ਆਲ ਓਵਰ ਸੂਟ ਹੈ। ਦੇਖ ਸਕਦੇ ਹੋ ਪ੍ਰਿੰਟਿੰਗ ਕਿੰਨੀ ਪਿਆਰੀ ਹੈ। ਬਹੁਤ ਹੀ ਜ਼ਿਆਦਾ ਸੋਹਣਾ ਕੁਆਲਿਟੀ ਦਾ ਕੱਪੜਾ ਹੈਗਾ, ਵਿਦਆਊਟ ਦੁਪੱਟਾ ਹੈਗਾ। ਜੋ ਵੀ ਸੂਟ ਤੁਹਾਨੂੰ ਪਸੰਦ ਹੋਏ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਸ ਤਰ੍ਹਾਂ ਦਾ ਬਹੁਤ ਹੀ ਜ਼ਿਆਦਾ ਸੋਹਣੀ, ਦੇਖਿਓ ਪ੍ਰਿੰਟਿੰਗ ਕਿੰਨੀ ਪਿਆਰੀ ਹੈ। ਮੇਰੀਆਂ ਭੈਣਾਂ ਲਈ ਇੱਕ ਆਪਣੇ ਕੋਲ ਸਿੰਗਲ ਸਿੰਗਲ ਕਲਰ ਅਵੇਲੇਬਲ ਨੇ ਜੀ। ਜੋ ਵੀ ਸੂਟ ਤੁਹਾਨੂੰ ਪਸੰਦ ਹੋਏ, ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਸਕਦੇ ਹੋ। ਪਹਿਲਾ ਕਲਰ ਆਊਗਾ ਇਹ ਹੈਗਾ ਜੀ, ਅਗਲਾ ਕਲਰ ਆਪਣੇ ਕੋਲ ਇਹ ਹੈਗਾ। ਕੱਪੜਾ ਇੰਨਾ ਜ਼ਿਆਦਾ ਮੁਲਾਇਮ ਆ ਕਿ ਤੁਸੀਂ ਦੇਖੋਗੇ ਕਿ ਕੱਪੜੇ ਦੇ ਵਿੱਚ ਹੈ ਸੱਚੀ ਮੁੱਚੀ ਕੋਈ ਕੁਆਲਿਟੀ ਹੈਗੀ ਹੈ। ਬਹੁਤ ਹੀ ਜ਼ਿਆਦਾ ਪਿਆਰਾ ਕੱਪੜਾ ਹੈਗਾ, ਕਿਉਂਕਿ ਤੁਸੀਂ ਜੇ ਹੁਣ ਅੱਜ ਕੱਲ੍ਹ ਚੱਲ ਰਿਹਾ ਜਿਵੇਂ ਇੱਕ ਸੌ ਦਾ ਸੂਟ, ਦੋ ਸੌ ਦਾ ਸੂਟ, ਤੁਸੀਂ ਕੱਪੜਾ ਜ਼ਰੂਰ ਚੈੱਕ ਕਰਿਆ ਕਰੋ ਜੀ। ਪ੍ਰਿੰਟ ਚੈੱਕ ਕਰ ਲੈਂਦੇ ਹੋ ਪਰ ਕੱਪੜਾ ਨਹੀਂ ਚੈੱਕ ਕਰਦੇ, ਕੱਪੜਾ ਵੀ ਚੈੱਕ ਕਰਕੇ ਲਿਆ ਕਰੋ। ਕਿਤੋਂ ਮਰਜ਼ੀ ਲਓ, ਪਰ ਕੱਪੜੇ ਦੀ ਕੁਆਲਿਟੀ ਤੁਸੀਂ ਇੱਕ ਵਾਰ ਜ਼ਰੂਰ ਚੈੱਕ ਕਰ ਲਿਆ ਕਰੋ। ਇਸ ਤਰ੍ਹਾਂ ਦਾ ਦੇਖ ਸਕਦੇ ਹੋ, ਬਿਲਕੁਲ ਹੀ ਜੈਨੂਨ ਜਿਹੜੇ ਰੇਟ ਨੇ ਇਹਨਾਂ ਦੇ ਆਪਾਂ ਕੱਢ ਰਹੇ ਹਾਂ ਜੀ ਸੂਟ, ਤੁਸੀਂ ਆਪਣੇ ਲਈ ਜਿਹੜੇ ਆਰਡਰ ਹੈ ਕਰ ਸਕਦੇ ਹੋ। ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ। ਇਹ ਵੀ ਆਪਣੇ ਕੋਲੇ ਆਲ ਓਵਰ ਸੂਟ ਹੈ, ਕਲਰ ਬਿਲਕੁਲ ਸੇਮ ਆ ਰਿਹਾ ਜੀ, ਦੇਖ ਸਕਦੇ ਹੋ। ਇਹ ਇਸ ਤਰ੍ਹਾਂ ਦਾ ਆਊਗਾ। ਇਸ ਤੋਂ ਅਗਲੀ ਪ੍ਰਿੰਟਿੰਗ ਹੈਗੀ ਇਸ ਤਰ੍ਹਾਂ ਦੀ। ਦੇਖੋ ਕਿੰਨੀ ਕਿੰਨੀ ਪਿਆਰੀ ਪ੍ਰਿੰਟਿੰਗ ਹੈ ਇਹਦੀ। ਕੈਮਰਿਕ ਦੇ ਵਿੱਚ ਸੂਟ ਰਹਿਣਗੇ ਜੀ, ਕੋਈ ਕੈਮਰਿਕ ਦੇ ਵਿੱਚ ਹੈ ਥੋੜ੍ਹਾ, ਇਸ ਤੋਂ ਵੀ ਜ਼ਿਆਦਾ ਮੁਲਾਇਮ ਦੇ ਵਿੱਚ ਸੂਟ ਨੇਗੇ। ਲੈਸ ਵਗੈਰਾ ਲਗਾ ਕੇ ਸੂਟ ਵੀ ਪਾਰਟੀ ਵੀਅਰ ਵਧੀਆ, ਗੁਰਦੁਆਰਾ ਸਾਹਿਬ ਪਾਉਣ ਲਈ ਬਹੁਤ ਸੋਹਣੇ ਸੂਟ ਹੈ ਜੀ। ਰੇਂਜ ਰਹੂਗੀ ਜਿਹਨਾਂ ਦੀ ਤਿੰਨ ਸੌ, ਚਾਰ ਸੌ, ਪੰਜ ਸੌ, ਪੰਜ ਸੌ ਤੱਕ ਰਹੂਗੀ ਜੀ, ਕਿਉਂਕਿ ਅੱਜ ਆਪਾਂ ਇਹਨਾਂ ਦੇ ਵਿੱਚ ਸ਼ਿਪਿੰਗ ਐਡ ਜਿਹੜੀ ਨਹੀਂ ਕੀਤੀ। ਬਿਲਕੁਲ ਹੀ ਜਿਹੜਾ ਆਪਣਾ ਇਹਨਾਂ ਦਾ ਜੈਨੂਨ ਜਿਹਾ ਪ੍ਰਾਈਸ ਆਪਾਂ ਤੁਹਾਨੂੰ ਦੱਸਿਆ। ਅਗਲਾ ਸੂਟ ਆਊਗਾ ਜੀ ਇਸ ਤਰ੍ਹਾਂ ਦਾ। ਦੇਖੋ ਜੀ ਕਿੰਨੇ ਪਿਆਰੇ ਫਲਾਵਰ ਬਣੇ ਹੋਏ ਨੇ, ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣੇ ਕਲਰ ਨੇ ਇਹਨਾਂ ਦੇ। ਮੇਰੀਆਂ ਪਿਆਰੀਆਂ ਭੈਣਾਂ ਵਾਸਤੇ ਹੀ ਡਿਸਕਾਊਂਟ ਹੈ ਜੀ ਰੱਖੜੀ ਤੇ। ਤੁਸੀਂ ਆਪਣੇ ਲਈ ਜਿਹੜੇ ਸੂਟ ਆ ਤੁਸੀਂ ਹੁਣ ਲੈ ਸਕਦੇ ਹੋ। ਇੱਕ ਸੂਟ ਤੁਸੀਂ ਆਪਣੇ ਕੋਲ ਆਰਡਰ ਕਰਕੇ ਦੇਖ ਸਕਦੇ ਹੋ, ਉਸ ਤੋਂ ਬਾਅਦ ਤੁਹਾਨੂੰ ਆਪਣੇ ਆਪ ਕੁਆਲਿਟੀ ਦਾ ਪਤਾ ਲੱਗ ਜਾਣਾ ਹੈ। ਦੋ ਸੂਟ ਆਰਡਰ ਕਰਨੇ ਆ, ਦੋ ਸੂਟ ਕਰ ਸਕਦੇ ਹੋ ਜੀ। ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ, ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ। ਇਹ ਆਪਣੇ ਕੋਲੇ ਆਫ ਵਾਈਟ ਜਿਹਾ ਕਲਰ ਹੈ ਇਸਦਾ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਅਵੇਲੇਬਲ ਨੇ ਜੀ। ਇੱਕ ਹੈਗਾ ਆਪਣੇ ਕੋਲੇ ਵਾਈਟ ਦੇ ਵਿੱਚ, ਇਹ ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ ਇਸਦੀ। ਦੇਖੋ ਕਿੰਨੇ ਪਿਆਰੇ ਕਲਰ ਨੇ। ਇੱਕ ਪ੍ਰਿੰਟਿੰਗ ਹੈਗੀ ਆਪਣੇ ਕੋਲ ਇਹਦੇ ਵਿੱਚ ਬਲੈਕ ਦੇ ਵਿੱਚ। ਇਹਦੇ ਵਿੱਚ ਆਪਣੇ ਕੋਲ ਦੋ ਕਲਰ ਅਵੇਲੇਬਲ ਹੈ। ਜੋ ਵੀ ਸੂਟ ਤੁਹਾਨੂੰ ਪਸੰਦ ਨੇ ਜੀ ਤੁਸੀਂ ਲੈ ਸਕਦੇ ਹੋ। ਇਸ ਤਰ੍ਹਾਂ ਦੇਖ ਸਕਦੇ ਹੋ, ਸਟੈਂਪ ਤੋਂ ਬਿਨਾਂ ਕੋਈ ਸੂਟ ਨਹੀਂ ਹੈਗਾ। ਬਹੁਤ ਹੀ ਜ਼ਿਆਦਾ ਸੋਹਣੀ ਜਿਹੜੀ ਹੈਗੀ ਹੈ ਕਲੈਕਸ਼ਨ ਹੈਗੀ, ਬਹੁਤ ਜ਼ਿਆਦਾ ਜਿਹੜੇ ਸੋਹਣੇ ਸੂਟ ਆ। ਇਸ ਤੋਂ ਅਗਲੀ ਪ੍ਰਿੰਟਿੰਗ ਹੈਗੀ ਜੀ ਇਸ ਤਰ੍ਹਾਂ ਦੀ। ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਹੈ, ਬਿਲਕੁਲ ਹੀ ਬਰੀਕ ਪ੍ਰਿੰਟਿੰਗ ਦੇ ਵਿੱਚ। ਭੈਣਾਂ ਜ਼ਿਆਦਾਤਰ ਕਹਿੰਦੀਆਂ ਨੇ ਕਿ ਬਰੀਕ ਪ੍ਰਿੰਟਿੰਗ ਹੋਵੇ। ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ। ਜਿਹੜਾ ਇਹਦੇ ਵਿੱਚ ਥੋੜ੍ਹਾ ਜਿਹਾ ਤੁਹਾਨੂੰ ਕਲਰ ਦਿਸ ਰਿਹਾ, ਇਹ ਮਾਸਟਰਡ ਕਲਰ ਹੈਗਾ, ਮਿੱਠਾ ਪੀਲਾ ਕਲਰ ਹੈਗਾ। ਫੋਨ ਦੇ ਵਿੱਚ ਥੋੜ੍ਹਾ ਜਿਹਾ ਭੜਕੀਲਾ ਜਿਹਾ ਦਿਸ ਰਿਹਾ। ਜੋ ਕਲਰ ਸਹੀ ਨਹੀਂ ਹੁੰਦਾ ਤੁਹਾਨੂੰ ਆਪਾਂ ਆਪ ਹੀ ਦੱਸ ਦਿੰਦੇ ਹਾਂ, ਕਿਉਂਕਿ ਆਪਾਂ ਨੂੰ ਨਹੀਂ ਚਾਹੀਦਾ ਵੀ ਤੁਸੀਂ ਜਿਹੜੀ ਚੀਜ਼ ਆਪਣੇ ਕੋਲੋਂ ਸੇਮ ਤੁਹਾਡੇ ਕੋਲ ਪਹੁੰਚੇ। ਇਹ ਆਪਣੇ ਕੋਲ ਮਿੱਠਾ ਮਸਟਰਡ ਜਿਹਾ ਕਲਰ ਹੈਗਾ, ਪ੍ਰਿੰਟਿੰਗ ਸੇਮ ਹੈ। ਦੇਖ ਸਕਦੇ ਹੋ ਕਿੰਨਾ ਪਿਆਰਾ ਸੂਟ ਹੈ। ਆਪਣੇ ਲਈ ਜਿਹੜੇ ਸੂਟ ਆ ਤੁਸੀਂ ਬੁੱਕ ਕਰ ਸਕਦੇ ਹੋ। ਇਹ ਦੇਖੋ ਕਿੰਨਾ ਆਪਣੀਆਂ ਮੰਮੀਆਂ ਵਾਸਤੇ ਕਿੰਨਾ ਸੋਹਣਾ ਸੂਟ ਹੈਗਾ। ਤੁਸੀਂ ਜੋ ਵੀ ਸੂਟ ਪਸੰਦ ਆਏ ਆਰਡਰ ਕਰ ਸਕਦੇ ਹੋ ਜੀ। ਕਿੰਨੀ ਸੋਹਣੀ ਪ੍ਰਿੰਟਿੰਗ ਹੈ ਇਸ ਦੀ, ਦੇਖੋ। ਪੰਜ ਪੰਜ ਮੀਟਰ ਦੀ ਕੱਟ ਰਹੂਗੀ ਜੀ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤੁਸੀਂ ਆਪਣੇ ਕੋਲੋਂ ਲੈ ਸਕਦੇ ਹੋ। ਅਗਲੀ ਪ੍ਰਿੰਟਿੰਗ ਦੇਖੋ, ਕਿੰਨੀ ਸੋਹਣੀ ਪ੍ਰਿੰਟਿੰਗ ਹੈ ਸੂਟ ਦੀ। ਨਵੀਆਂ ਨਵੀਆਂ ਪ੍ਰਿੰਟਿੰਗਾਂ ਨੇ ਸਾਰੀਆਂ ਜੀ, ਟਰੈਂਡਿੰਗ ਦੇ ਵਿੱਚ ਚੱਲ ਰਹੀਆਂ ਨੇ ਸਾਰੀਆਂ ਪ੍ਰਿੰਟਿੰਗਾਂ। ਤੁਸੀਂ ਆਪਣੇ ਕੋਲੋਂ ਜੋ ਵੀ ਸੂਟ ਤੁਹਾਨੂੰ ਪਸੰਦ ਹੁੰਦਾ ਤੁਸੀਂ ਲੈ ਸਕਦੇ ਹੋ। ਬਾਕੀ ਆਪਣੇ ਕੋਲ ਜਿਹੜੇ ਦੁਪੱਟੇ ਹੁੰਦੇ ਆ ਵੀਰੇ, ਪਾਰਟੀ ਵੀਅਰ ਹੁੰਦੇ ਆ ਜਾਂ ਕੋਈ ਵੀ ਦੁਪੱਟੇ ਸਾਰੇ ਅਵੇਲੇਬਲ ਹੁੰਦੇ ਆ। ਅਗਲਾ ਸੂਟ ਦੇਖੋ ਪ੍ਰਿੰਟਿੰਗ ਇਹਦੀ। ਤੁਸੀਂ ਫਰਾਕ ਬਣਾਉਣਾ ਚਾਹੁੰਦੇ ਹੋ, ਫਰਾਕ ਵੀ ਬਣਾ ਸਕਦੇ ਹੋ, ਕਲਰ ਕੋਈ ਅਵੇਲੇਬਲ ਹੈ। ਸੂਟ ਬਣਾਉਣਾ ਚਾਹੁੰਦੇ ਹੋ, ਸੂਟ ਬਣਾ ਸਕਦੇ ਹੋ। ਸੂਟ ਬਣਾਉਣਾ ਚਾਹੁੰਦੇ ਹੋ, ਸੂਟ ਬਣਾ ਸਕਦੇ ਹੋ। ਬਾਕੀ ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ ਗਾ। ਕਲਰ ਆਪਣੇ ਕੋਲੇ ਸਿੰਗਲ ਹੀ ਅਵੇਲੇਬਲ ਹੈ। ਬਹੁਤ ਹੀ ਹਲਕਾ ਲਾਈਟ weight ਜ਼ਿਆਦਾ ਕੱਪੜਾ ਰਹੂਗਾ। ਇਹ ਵੀ ਆਪਣੇ ਕੋਲੇ ਆਲ ਓਵਰ ਸੂਟ ਹੈ ਜੀ।
ਬਾਕੀ ਜੋ ਵੀ ਸੂਟ ਤੁਹਾਨੂੰ ਪਸੰਦ ਹੋਇਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਹੈ ਜਿਹੜਾ ਬੁੱਕ ਕਰ ਸਕਦੇ ਹੋ। ਜਿਹੜੇ ਹੈਗੇ ਨੇ ਵੀ ਕਾਟਨ ਦੁਪੱਟਾ, ਉਹਨਾਂ ਦੀ ਵੀ ਆਪਾਂ ਤੁਹਾਡੇ ਨਾਲ ਇੱਕ ਦਿਨ ਵੀਡੀਓ ਸ਼ੇਅਰ ਕਰਾਂਗੇ। ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਕਾਟਨ ਦੇ ਦੁਪੱਟੇ ਨੇ ਆਪਣੇ ਕੋਲ। ਜਦੋਂ ਟਾਈਮ ਲੱਗੇ ਮੈਂ ਤੁਹਾਡੇ ਨਾਲ ਇਹਨਾਂ ਦੀ ਵੀਡੀਓ ਜ਼ਰੂਰ ਸ਼ੇਅਰ ਕਰੂੰਗੀ, ਕਿਉਂਕਿ ਜਿਹੜੇ ਦੁਪੱਟੇ ਹੈਗੇ ਨੇ ਕਾਟਨ ਦੇ, ਇਸ ਤਰ੍ਹਾਂ ਦੇ ਦੁਪੱਟੇ ਮਿਲਦੇ ਆ ਹੁਣ ਵੀ ਜਿੰਨਾ ਆਪਾਂ ਨੂੰ ਧੋਣ ਦੀ ਲੋੜ ਵੀ ਨਹੀਂ ਪੈਂਦੀ, ਇੰਨੇ ਸੋਫਟ ਦੇ ਵਿੱਚ ਕੱਪੜੇ ਜਿਹੜੇ ਹੈਗੇ ਦੁਪੱਟੇ ਆ। ਪਰ ਦੁਪੱਟਿਆਂ ਦਾ ਤੁਹਾਨੂੰ ਆਪਣੇ ਕੋਲੋਂ ਦੋ ਜਾਂ ਚਾਰ ਦਾ ਆਰਡਰ ਕਰਨਾ ਪੈਣਾ, ਇਹ ਨਹੀਂ ਹੈਗਾ ਤੁਸੀਂ ਇੱਕ ਦੁਪੱਟਾ ਆਰਡਰ ਕਰਦੇ ਹੋ ਜੀ। ਦੁਪੱਟੇ ਤੁਸੀਂ ਘੱਟ ਤੋਂ ਘੱਟ ਚਾਰ ਜਾਂ ਪੰਜ ਆਪਣੇ ਲਈ ਆਰਡਰ ਕਰਿਓ, ਕਿਉਂਕਿ ਇੱਕ ਦੁਪੱਟਾ ਸਾਨੂੰ ਵੀ ਭੇਜਣਾ ਬਹੁਤ ਔਖਾ ਜੀ। ਇਸ ਲਈ ਆਪਾਂ ਤੁਹਾਨੂੰ ਕਹਾਂਗੇ ਵੀ ਦੁਪੱਟੇ ਤੁਸੀਂ ਦੋ ਜਾਂ ਚਾਰ ਜ਼ਰੂਰ ਆਰਡਰ ਕਰਿਓ। ਜਿਨ੍ਹਾਂ ਨੇ ਭੈਣਾਂ ਨੇ ਵੀ ਲੈਣੇ ਹੋਣਗੇ, ਜਦੋਂ ਮੈਨੂੰ ਟਾਈਮ ਲੱਗਿਆ ਤਾਂ ਮੈਂ ਤੁਹਾਡੇ ਨਾਲ ਉਹ ਵੀਡੀਓ ਵੀ ਜ਼ਰੂਰ ਸ਼ੇਅਰ ਕਰੂੰਗੀ। ਬਾਕੀ ਜਿਹੜੇ ਹੈਗੇ ਨੇ ਤੁਸੀਂ ਆਪਣੇ ਕੋਲ ਸੂਟ ਨੇ ਆਰਡਰ ਕਰਨਾ ਹੈ ਜੀ, ਪਲੀਜ਼ ਜਲਦੀ ਕਰ ਦਿਆ ਕਰੋ ਜੀ। ਜੋ ਤੁਸੀਂ ਡਾਇਰੈਕਟ ਆਪਣੇ ਕੋਲ ਇਹਨਾਂ ਦੀ ਜਿਹੜੀ ਹੈਗੀ ਹੈ ਪਿਕ ਲੈਣੀ ਹੈ ਲੈ ਸਕਦੇ ਹੋ, ਕਿਉਂਕਿ ਆਪਾਂ ਨੂੰ ਕੋਈ ਇਸ ਦਾ ਨਹੀਂ ਹੈਗਾ ਵੀ ਤੁਸੀਂ ਆਪਾਂ ਨੂੰ ਤੁਹਾਨੂੰ ਦੁਬਾਰਾ ਨਹੀਂ ਦਿਖਾਉਣਾ। ਜੋ ਵੀ ਸੂਟ ਤੁਸੀਂ ਆਪਣੇ ਕੋਲ ਲੈਣਾ ਚਾਹੁੰਦੇ ਹੋ, ਤੁਸੀਂ ਲੈ ਸਕਦੇ ਹੋ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗਦੀ ਹੈ ਤੁਸੀਂ ਇੱਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਬਾਕੀ ਜਿਹੜੀਆਂ ਭੈਣਾਂ ਦੇਖਦੀਆਂ ਨੇ, ਬਹੁਤ ਬਹੁਤ ਧੰਨਵਾਦ ਉਹਨਾਂ ਨਾਲ। ਤੁਸੀਂ ਆਪਣਾ ਜਿਹੜਾ ਐਗਜੀਬਿਸ਼ਨ ਦੇ ਵਿੱਚ ਵੀ ਸਾਨੂੰ ਬਹੁਤ ਸਾਰਾ ਪਿਆਰ ਦਿੱਤਾ, ਆਪਣੇ ਇਸ ਤਰ੍ਹਾਂ ਪਿਆਰ ਬਣਾਈ ਰੱਖਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।